ਜੋ ਗੁਰਦਾਸਪੁਰ ਵਿਧਾਨ ਸਭਾ ਹਲਕੇ ਲਈ ਇੱਕ ਬਹੁਤ ਖੁਸ਼ੀ ਦਾ ਮਕਾਮ ਹੈ ਜਿਹੜਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਸਪੜਾ ਲਿਆ ਸੀ ਅੱਜ ਉਹ ਬਹੁਤ ਤੇਜ਼ੀ ਦੇ ਨਾਲ ਪੂਰਾ ਹੁੰਦਾ ਜਾ ਰਿਹਾ ਔਰ ਉਸ ਰੰਗਲੇ ਪੰਜਾਬ ਤਾਹਤ ਜਿਹੜਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀ ਪਹਿਲੀ ਕਿਸ਼ਤ 1 ਕਰੋੜ 20 ਲੱਖ ਤੇ 81000 ਰੁਪਇਆ 26 ਗ੍ਰਾਮ ਪੰਚਾਇਤਾਂ ਨੂੰ ਅੱਜ ਉਹਨਾਂ ਦੇ ਚੱਕ ਜਿਹੜੇ ਨੇ ਹੈਂਡਓਵਰ ਕਰਤੇ ਨੇ ਔਰ ਇਹਦੇ ਨਾਲ ਜਿੱਥੇ ਪਿੰਡ ਦਾ ਵਿਕਾਸ ਹੋਊਗਾ ਲੋਕਾਂ ਦੀਆਂ ਜ਼ਿੰਦਗੀਆਂ ਸੁਖਰੇਣੀਆਂ ਹੋਣਗੀਆਂ ਲੋਕਾਂ ਦਾ ਜੀਵਨਤਾ ਰੁੱਪਰ ਚੁੱਕਾ ਜਾਏਗਾ ਉਹਦੇ ਨਾਲ-ਨਾਲ ਕਈਆਂ ਨੂੰ ਰੋਜ਼ਗਾਰ ਮਿਲੇਗਾ ਕਈਆਂ ਨੂੰ ਸਮਾਨ ਵੇਚਣ ਲਈ ਮੌਕਾ ਮਿਲੇਗਾ ਤੇ ਕਈ ਹੋਰ ਤਰ੍ਹਾਂ ਦੀਆਂ ਐਕਟੀਵਿਟੀਆਂ ਇਲਾਕੇ ਦੇ ਵਿੱਚ ਹੋਣਗੀਆਂ ਔਰ ਇਨੇ ਪੈਸੇ ਦਾ ਜਿਸ ਵਕਤ ਮਾਰਕੀਟ ਦੇ ਵਿੱਚ ਨਿਵੇਸ਼ ਹੁੰਦਾ ਤੇ ਸਾਰਿਆਂ ਨੂੰ ਸਮਾਜ ਦੇ ਕਈ ਵਰਗਾਂ ਨੂੰ ਉਹਦਾ ਫਾਇਦਾ ਹੁੰਦਾ ਔਰ ਅੱਜ ਇਸ ਜਿਹੜੇ 1 ਕਰੋੜ 20 ਲੱਖ 81 ਹਜ਼ਾਰ ਰੁਪਏ ਦੇ ਚੱਕ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਹਰ ਤਰ੍ਹਾਂ ਦੇ ਕੰਮ ਨੇ ਗੰਦੇ ਪਾਣੀ ਦਾ ਨਿਕਾਸ ਗਲੀਆਂ ਨਾਲੀਆਂ ਦਾ ਬੰਨਣਾ ਉਸ ਤੋਂ ਇਲਾਵਾ ਜਿੱਥੇ ਨਵੀਂ ਧਰਮਸ਼ਾਲਾ ਦੀ ਰੋੜਾ ਉਹਦਾ ਬੰਨਣਾ ਰੀਟੇਨਿੰਗ ਵਾਲ ਦਾ ਬੰਨਣਾ ਲਾਈਟਾਂ ਦਾ ਲੱਗਣਾ ਸ਼ਮਸ਼ਾਨਗਾਰ ਨੂੰ ਮੁਰੰਮਤ ਕਰਨਾ ਕਬਰਸਤਾਨ ਨੂੰ ਮੁਰੰਮਤ ਕਰਨਾ ਕੋਈ ਵੀ ਵਿਕਾਸ ਕਾਰਜ ਜਿਹੜਾ ਉਹ ਰਹਿਣ ਨਹੀਂ ਦਿੱਤਾ ਜਾਊਗਾ ਔਰ ਅੱਜ ਆ ਰੰਗਲੇ ਪੰਜਾਬ ਦੀ ਪਹਿਲੀ ਕਿਸ਼ਤ ਜਿਹੜੀ ਆ ਅੱਜ ਪੰਜਾਬ ਸਰਕਾਰ ਨੇ ਰਿਲੀਜ਼ ਕੀਤੀ ਆ ਉਹਦੇ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਸਾਰੇ ਇਲਾਕਾ ਵਾਸੀਆ ਵੱਲੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਗਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿਕਾਸ ਨਹੀਂ ਕੋਈ ਵੀ ਕਸਰ ਜਿਹੜੀ ਆ ਉਹ ਛੱਡੀ ਨਹੀਂ ਜਾ ਰਹੀ ਔਰ ਲਗਾਤਾਰ ਤੁਸੀਂ ਦੇਖ ਰਹੇ ਹੋ ਪਿਛਲੇ ਕਈ ਸਾਲਾਂ ਦੇ ਵਿੱਚ ਬਹੁਤ ਵੱਡੀ ਰਕਮ ਗੁਰਦਾਸਪੁਰ ਦੇ ਵਿਕਾਸ ਕਾਰਜਾਂ ਲਈ ਆ ਰਹੀ ਆ ਔਰ ਮੈਂ ਇੱਕ ਗੱਲ ਲਈ ਬੇਨਤੀ ਵੀ ਕਰੂੰਗਾ ਮੇਰੇ ਨਾਲ ਮੇਰੇ ਸਾਰੇ ਹੀ ਸਾਥੀ ਸਰਪੰਚ ਸਾਹਿਬਾਨ ਖੜੇ ਨੇ ਇਹਨਾਂ ਨੂੰ ਪੁੱਛ ਕੇ ਦੇਖੋ ਵੀ ਅੱਜ ਉਹ ਕੰਮ ਹੋਣ ਲੱਗੇ ਨੇ ਜਿਹੜੇ ਕਈ ਕਈ ਸਾਲਾਂ ਤੋਂ ਰੁਕੇ ਪਏ ਸਨ ਆ ਸਾਹ ਜਗਿੰਦਰ ਸਿੰਘ ਹਣੀ ਖੜੇ ਨੇ ਕੋਟਲੀ ਮਹੀਆ ਇੱਕ ਛੋਟਾ ਜਿਹਾ ਪਿੰਡ ਆ ਪਰ ਉੱਥੇ ਜਾ ਕੇ ਵੇਖੋ ਵੀ ਪਾਣੀ ਦੇ ਨਿਕਾਸ ਦੀ ਕਿੰਨੀ ਵੱਡੀ ਪ੍ਰੋਬਲਮ ਸੀ ਲੋਕਾਂ ਦੇ ਘਰਾਂ 'ਚ ਪਾਣੀ ਸੀ ਗਲੀਆਂ 'ਚ ਪਾਣੀ ਸੀਗਾ ਕਿਸੇ ਨੇ ਇੰਨੇ ਸਾਲ 5 ਸਾਲ ਪਹਿਲਾਂ ਸਰਕਾਰ ਕਾਂਗਰਸ ਦੀ ਨੰਗ ਗਈ ਉਹਨਾਂ ਤੋਂ ਪਹਿਲਾਂ ਅਕਾਲੀ ਭਾਜਪਾ ਦੀ ਨੰਗ ਗਈ ਕਿਹਦਾ ਸਾਰ ਨਹੀਂ ਪੁੱਛੀ ਅੱਜ ਉੱਥੇ 7.5 ਲੱਖ ਰੁਪਏ ਦੀ ਲਾਗਤ ਦੇ ਨਾਲ ਪਾਈਪਾਂ ਪਾ ਕੇ ਨਿਕਾਸੂ ਦੇ ਵਿੱਚ ਜਾਣ ਗਿਆ ਤੇ ਲੋਕੀ ਰਾਹਤ ਲੈਣਗੇ ਇਸੇ ਤਰੀਕੇ ਨਾਲ ਮੈਂ ਕਹੀ ਉਹਨੂੰ ਦਸ ਗਣਾ ਸਰਸਪੁਰੋਂ ਖੜੇ ਨੇ ਮੈਂ ਉੱਥੇ ਪਿੱਛੇ ਗਿਆ ਸੀ ਉਹਦੇ ਗਿਰਜੇ ਘਰ ਨੂੰ ਲੋਕ ਜਾਂਦੇ ਨੇ ਅਰਦਾਸ ਕਰਦੇ ਨੇ ਜਾਣਾ ਮੁਸ਼ਕਲ ਸੀਗਾ ਅੱਜ ਉੱਥੇ ਸੜਕ ਜਿਹੜੀ ਆ ਬਣ ਰਹੀ ਆ ਹਰਦੋਬਤਵਾਲਾ ਵੇਖੋ ਸ਼ਹਿਰ ਦਾ ਬਿਲਕੁਲ ਹਿੱਸਾ ਵਾ ਉੱਥੇ ਮੁਸ਼ਕਲ ਸੀ ਅੱਜ 60 ਤੋਂ 65 ਲਾਈਟਾਂ ਉੱਥੇ ਲਾ ਕੇ ਜਗਮਗਾਟ ਹੋ ਰਹੀ ਆ ਆ ਨੀਰਪੁਰ ਸ਼ੇਰਪੁਰ ਜਾਫਰਪੁਰ ਸ਼ਹਿਰ ਦੇ ਨਾਲ-ਨਾਲ ਲੱਗਦੇ ਪਿੰਡ ਆ ਸਾਡੇ ਨਵਾ ਪਿੰਡ ਚੌਰ ਤੋਂ ਸਰਪੰਚ ਸਾਹਿਬ ਨੇ ਉਹਦੇ ਧਰਮਸ਼ਾਲਾ ਦੀ ਡਿਮਾਂਡ ਸੀ ਔਰ 5 ਲੱਖ ਰੁਪਇਆ ਉਹ ਵੀ ਦਿੱਤਾ ਗਿਆ ਮੁਸਤਾਬਾ ਸੈਦਾ ਦੇ ਵਿੱਚ ਦਵਿੰਦਰ ਜੀ ਖੜੇ ਨੇ ਤਾਂ ਤੋਂ ਭਾਵ ਇਹ ਸਾਰੇ ਸਤਕਾਰੇ ਤੋਂ ਸਰਪੰਚ ਸਾਹਿਬ ਨੇ ਜਿੱਤੇ ਪਿਛਲੇ ਸਾਲਾਂ ਦੇ ਵਿੱਚ ਮੈਨੂੰ ਕੋਈ ਗਰੇਜ ਨਹੀਂ ਕਾਂਗਰਸ ਸਰਕਾਰ ਦੇ ਵਿੱਚ ਕਰੋੜਾ ਰੁਪਏ ਪੰਚਾਇਤਾਂ ਨੂੰ ਆਏ ਪਰ ਜ਼ਮੀਨ ਤੇ ਨਹੀਂ ਲੱਗੇ ਉਹ ਪੈਸੇ ਜ਼ਮੀਨ ਤੇ ਲੱਗੇ ਹੁੰਦੇ ਤਾਂ ਸ਼ਾਇਦ ਸਾਨੂੰ ਅਜੇ ਨਾ ਵਿਕਾਸ ਦੇ ਵਿੱਚ ਮੁਸ਼ਕਲ ਨਾ ਹੁੰਦੀ ਪਿਛਲੇ ਸਾਲਾਂ 'ਚ ਪੈਸਾ ਲੱਗਾ ਹੀ ਨਹੀਂ ਪਰ ਜਿਸ ਵੱਡੇ ਤਰੀਕੇ ਨਾਲ ਖੁਰਦਪੁਰਦ ਹੋਇਆ ਉਹ ਵੀ ਤੁਹਾਡੇ ਸਾਰੇ ਦੇ ਸਾਹਮਣੇ ਆ ਸੋ ਮੈਂ ਸਾਰੇ ਸਰਪੰਚ ਸਾਹਿਬ ਨੂੰ ਵੀ ਮੇਰੀ ਬੇਨਤੀ ਆ ਕਿ ਇਹ ਪੈਸਾ ਗੁਰੂ ਘਰ ਦੀ ਗੋਲਕ ਵਰਗੀ ਸ਼ਰਧਾ ਸਮਝ ਕੇ ਆਪਾਂ ਲਾਉਣਾ ਲੋਕਾਂ ਨੂੰ ਸੁਖ ਦੇਣਾ ਅਲਾਬਲਪੁਰ ਤੋਂ ਵੀ ਸਾਰੀ ਪੰਚਾਇਤ ਆਈ ਆ ਡਾਕਟਰ ਸਾਹਿਬ ਖੜੇ ਨੇ ਕੁਲਦੀਪ ਜੀ ਖੜੇ ਨੇ ਸਰਪੰਚ ਸਾਹਿਬ ਆਏ ਨੇ ਉੱਥੇ ਵੀ ਜਦੋਂ ਮੈਂ ਜਾਂਦਾ ਸੀਗਾ ਸਕੂਲ ਦੇ ਪਾਣੀ ਦਾ ਨਿਕਾਸ ਕੋਈ ਨਹੀਂ ਸੀਗਾ ਅੱਜ ਉੱਥੇ ਵੀ ਇਹਨਾਂ ਨੂੰ ਪੈਸੇ ਦਿੱਤੇ ਨੇ ਵੀ ਤਾਂ ਕਿ ਉਹ ਨਿਕਾਸ ਜਿਹੜਾ ਉਹ ਵਧੀਆ ਤਰੀਕੇ ਨਾਲ ਕਰ ਸਕੋ ਆ ਸਾਡੇ ਤਲਵੰਡੀ ਬਿਰਕ ਤੋਂ ਤਾਂ ਜੀ ਖੜੇ ਨੇ ਉੱਥੇ ਕਈ ਕਾਰਜ ਜਿਹੜੇ ਨੇ ਉਹ ਕਈ ਦੂਰ ਤੋਂ ਪਏ ਸੀ ਔਰ ਇਹਨਾਂ ਆਛੀਆਂ ਮਹੀਨਿਆਂ ਦੇ ਵਿੱਚ ਬਹੁਤ ਵੱਡੇ ਤਰੀਕੇ ਦੇ ਨਾਲ ਉਹ ਇਹ ਤੋਂ ਕਹਿਣ ਤੋਂ ਭਾਵ ਵੀ ਮੈਂ ਬੇਨਤੀ ਕਰੂੰਗਾ ਵੀ ਗਰਦਾਸਪੁਰ ਦੇ ਵਿਕਾਸ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਊਗੀ ਗਰਦਾਸਪੁਰ ਦੇ ਕੋਨੇ-ਕੋਨੇ ਦੇ ਵਿੱਚ ਵਿਕਾਸ ਤੁਹਾਨੂੰ ਨਜ਼ਰ ਆਊਗਾ ਸਾਡੀ ਸਾਰਿਆਂ ਦੀ ਰਾਜਨੀਤੀ ਦਾ ਸਾਡੀ ਸਾਰਿਆਂ ਦੀ ਸੱਤਾ ਦਾ ਮਕਸਦ ਕੇਵਲ ਦੇ ਕੇਵਲ ਔਰ ਲੋਕਾਂ ਨੂੰ ਸੇਵਾ ਦੇਣਾ ਲੋਕਾਂ ਦੀ ਸੇਵਾਵਲਸ ਵਰਪਿਤ ਰਹਿਣਾ ਲੋਕਾਂ ਵੱਲ ਵਿਕਾਸ ਕਰਨਾ ਔਰ ਸਾਫ਼ ਸੁਥਰੀ ਰਾਜਨੀਤੀ ਲੋਕਾਂ ਦੇ ਅੱਗੇ ਪੇਸ਼ ਕਰਨੀ ਆ ਸੋ ਬਹੁਤ ਨਾ ਕਹਿੰਦਾ ਹੋਇਆ ਦਾ ਸਾਰਿਆਂ ਤੋਂ ਬੇਨਤੀ ਕਰੂੰਗਾ ਵੀ ਕੰਮ ਤੇਜ਼ੀ ਨਾਲ ਸ਼ੁਰੂ ਕਰਾਓ ਕੰਮ ਦੇ ਵਿੱਚ ਗੁਣਵੱਤਾ ਤੇ ਕੁਆਲਿਟੀ ਤੇ ਕਿਸੇ ਗੱਲ ਦਾ ਕੋਈ ਕੰਪਰੋਮਾਈਜ਼ ਨਾ ਕਰਿਓ ਇਹ ਤੁਹਾਡੇ ਟੈਕਸਾਂ ਦੇ ਪੈਸੇ ਨੇ ਦੀਪ ਜੀ ਵਧੀਆ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਲਾਓ ਤਾਂ ਕਿ ਲੋਕਾਂ ਦਾ ਜੀਵਨ ਸਤਾਰ ਜਿਹੜਾ ਉਹ ਵਧੀਆ ਹੋ ਸਕੇ ਇੱਕ ਵਾਰੀ ਫੇਰ ਮਾਲੀਓਂ ਮੁੱਖ ਮੰਤਰੀ ਜੀ ਦਾ ਜਿਨ੍ਹਾਂ ਨੇ ਰੰਗਲੇ ਪੰਜਾਬ ਦੀ ਪਹਿਲੀ ਕਿਸ਼ਤ ਜਿਹੜੀ ਆ ਅੱਜ 1 ਕਰੋੜ 20 ਲੱਖ 81 ਹਜ਼ਾਰ ਰੁਪਇਆ ਜਾਰੀ ਕਰਤੀ ਆ ਔਰ ਟੋਟਲ 5 ਕਰੋੜ ਰੁਪਇਆ ਲੱਗਣਾ ਗਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਪਿੰਡਾਂ ਦੇ ਵਿੱਚ ਵੀ ਜਿੱਥੇ ਸੜਕਾਂ ਬਣਨ ਦੀ ਲੋੜ ਆ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਉਹਦੇ ਸੀਵਰੇਜ ਪਾਣੀ ਦੀ ਸਪਲਾਈ ਇਹਨਾਂ ਚੀਜ਼ਾਂ ਦੀ ਕਮੀ ਆ ਗਲੀਆਂ ਦੀ ਆ ਉਹਨਾਂ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਕਰਾਂਗੇ ਸੋ ਇਹਨਾਂ ਸ਼ਬਦਾਂ ਦੇ ਨਾਲ ਸਾਡਾ ਸਾਰਿਆਂ ਦਾ ਕੋਰ ਕੋਰ ਧੰਨਵਾਦ